ਆਹ ਲਓ ਜੀ, ਦੇਖੋ ਕੈਨੇਡਾ ਦੇ ਫਾਰਮ, ਇਹ ਫਾਰਮ ਹਾਊਸ। ਆਹ ਸੋਇਆਬੀਨ ਆ ਜਿਹੜੀ ਬੀਜੀ ਹੋਈ ਆ, ਸਾਰੀ ਸੋਇਆਬੀਨ ਦੀ ਖੇਤੀ ਆ।
ਸਾਰੀ ਅੱਗੇ ਤੱਕ।
ਆ ਜਿੰਨੇ ਆ ਬੂਟੇ ਆ ਨਾ, ਉਹ ਉਹ ਸਾਰੀ ਸੋਇਆਬੀਨ ਆ।
Okay okay.
ਆ ਦੇਖ ਫਾਰਮ ਹਾਊਸ ਕਿੰਨਾ ਸੋਹਣਾ ਨਾ ਵੀ।
ਹੂੰ ਇੱਕੀ ਹਜ਼ਾਰ ਇੱਕ ਸੌ ਅੱਸੀ।
ਉਹ ਪਿੱਛੇ ਘਰ ਆ ਦਰਖਤਾਂ 'ਚ, ਜੰਗਲ 'ਚ, ਖੇਤ, ਪਹਾੜ ਤੇ ਜੰਗਲ ਤੇ ਉੱਚੀਆਂ ਨੀਵੀਆਂ ਸੜਕਾਂ।
ਹੂੰ
ਦੇਖਿਆ ਕੈਨੇਡਾ ਦੀ ਵਾਕ
ਸਹੀ ਗੱਲ। ਕਿੰਨਾ ਕਿਲੋ? ਪੰਜ ਸੱਤ ਕਿਲੋਮੀਟਰ ਤਾਂ ਚੱਲ ਗਏ ਹੋਵਾਂਗੇ ਆਪਾਂ।
ਉੱਥੋਂ ਮਤਲਬ ਆਪਣੇ ਘਰ ਤੱਕ।
ਹੂੰ ਨਹੀਂ, ਮਤਲਬ ਅੱਗੇ ਜਿਹੜੇ ਘੁੰਮ ਕੇ ਆਏ ਆਪਾਂ ਸਾਰਾ, ਸੱਤ ਕਿਲੋਮੀਟਰ ਚੱਲ ਪਏ।
ਹਾਂ, ਕਾਫੀ ਹੋ ਗਿਆ, ਸੱਤ ਕਿਲੋਮੀਟਰ ਚੱਲ ਗਏ ਆ ਤੇ ਪੰਜ ਹੋਰ ਆ, ਬਾਰਾਂ ਤੇਰਾਂ ਕਿਲੋਮੀਟਰ ਦੀ ਵਾਕ। ਮੈਂ ਤਾਂ ਸਵੇਰ ਦਾ ਹੀ ਵਾਕ ਹੀ ਕਰੀ ਜਾਂਦਾ।
ਸਫਰਾਂ ਤੇ ਆ, ਸਹਿਰਾਂ ਤੇ ਨਹੀਂ।
ਦੇਖ ਇੱਥੇ ਕਿੰਨੀ ਸੋਹਣੀ ਲੱਗਦੀ ਸੜਕ। ਇਹਦੇ ਪਰਲੇ ਪਾਸੇ ਨਾ ਆਪਣਾ ਉਹ ਟੈਨ ਹਾਈਵੇ ਆ, ਉਹ ਜਿੱਥੇ ਨਾ ਖੰਭਾ, ਉਹ ਹਾਈਵੇ ਟੈਨ ਦੇ ਉੱਤੇ ਆ।
ਓਕੇ ਓਕੇ। ਹਾਂਜੀ ਹਾਂਜੀ। ਓਕੇ।
ਆਹ ਕਣਕ ਵੱਢ ਲਈ ਆ ਤੇ ਕਣਕ ਬੀਜੀ ਹੋਈ ਸੀ।
ਹੂੰ ਹੂੰ
ਦੇਖੋ ਜੀ ਕੈਨੇਡਾ ਦੀ ਸਟੱਡ ਫਾਰਮਿੰਗ ਦੇਖ ਲਓ, ਤੇ ਆਹ ਦੇਖੋ ਕੈਨੇਡਾ 'ਚ ਘੋੜੇ ਚਰਦੇ। ਇੱਦਾਂ ਦੇ ਫਾਰਮ ਹਾਊਸ ਐਨ ਖੇਤਾਂ ਦੇ ਵਿੱਚ ਆਹ ਫਾਰਮ ਹਾਊਸ।
ਇਹ ਹੈ ਜੀ ਇੱਥੇ ਦੀ landscaping, up down up down, ਜੰਗਲ, ਖੇਤ। ਇਹ ਕੈਲਡਨ ਆ, ਕੈਲਡਨ। ਆਹ ਦੇਖੋ ਘੋੜੇ।
ਨਹੀਂ, ਪਿੱਛੇ ਗੱਡੀ ਆ ਰਹੀ ਹੈ।
ਆਹ ਦੇਖੋ, ਤੁਹਾਨੂੰ ਬਲੂਬੇਰੀ ਦੇ ਬੂਟੇ ਦਿਖਾਉਂਦਾ। ਹੁਣ ਸ਼ਾਮ ਪੈ ਗਈ, ਥੋੜੀ ਵੀਡੀਓ ਕਾਲੀ ਜ਼ਰੂਰ ਆਊਗੀ। ਕੈਨੇਡਾ 'ਚ ਸ਼ਾਮ ਦੇ ਅੱਠ ਵੱਜ ਗਏ ਆ, ਪਰ ਧੁੱਪ, ਸੂਰਜ ਹਜੇ ਖੜਾ ਆ। ਉਹ ਰੁਕ ਜਾ ਭਰਾਵਾ, ਰੁਕ ਜਾ। ਇਹ ਮੁੰਡਾ ਨਵਾਂ ਨਵਾਂ ਦਿੱਲੀਓਂ ਆਇਆ, ਇਹਨੂੰ ਟਰੈਕਟਰ ਚਲਾਉਣ ਦਾ ਸ਼ੌਂਕ ਆ। ਆਹ ਦੇਖੋ ਜੀ, ਆਹ ਬਲੂਬੇਰੀ ਦੇ ਬੂਟੇ। ਆਹ ਵੇਖੋ। ਇਹ ਸਾਰੀ ਬਲੂਬੇਰੀ ਦੀ ਖੇਤੀ। ਉਹ ਪਿੱਛੇ ਜੰਗਲ, ਇਹਦੇ ਪਰਲੇ ਪਾਸੇ ਵੀ ਫਾਰਮ ਹਾਊਸ ਕਾਫੀ ਵੱਡਾ। ਆਹ ਵੇਖੋ ਜੀ, ਇਹ ਹੈ ਇੱਥੇ ਦੇ ਫਾਰਮ ਹਾਊਸ ਦੀ ਤਸਵੀਰ। ਦੋ ਸੌ ਸਾਲ ਪੁਰਾਣਾ ਆਹ ਵਾਰਨ ਹਾਊਸ। ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਂਦਾ ਇੱਥੇ ਦਾ ਪੌਂਡ। ਇਹ ਦੇਖੋ ਜੀ ਫਾਰਮ ਹਾਊਸ, ਉਹ ਖੇਤੀ ਦਾ ਸਾਜੋ ਸਮਾਨ ਪਿਆ। ਇਸ ਤਰ੍ਹਾਂ ਦੇ ਹੁੰਦੇ ਫਾਰਮ ਹਾਊਸ ਕੈਨੇਡਾ ਦੇ ਵਿੱਚ। ਚਲੋ, ਇਹ ਹੈ ਜੀ ਕ੍ਰਿਸਮਸ ਟਰੀ।
ਆਹ ਸਾਰੇ ਕ੍ਰਿਸਮਸ ਟਰੀ, ਜਿਹੜੀ ਕੈਨੇਡਾ ਦੀ ਸ਼ਾਨ ਆ ਕ੍ਰਿਸਮਸ ਟਰੀ। ਇਹ ਹੈਗੇ ਮੈਪਲ ਟਰੀ, ਜਿਹੜਾ ਕੈਨੇਡਾ ਦਾ ਨੈਸ਼ਨਲ, ਕੀ ਕਹਿੰਦੇ ਹੁੰਦੇ ਆ, ਨੈਸ਼ਨਲ ਟਰੀ ਆ ਜਿਹੜਾ, ਉਹ ਇਹ ਆ ਜੀ ਮੈਪਲ। ਤੇ ਆਹ ਤੁਹਾਨੂੰ ਮੈਂ ਹੁਣ ਦਿਖਾਲਦਾ ਵੀ ਕੈਨੇਡਾ 'ਚ ਖੇਤੀ ਕਿੱਥੋਂ ਹੁੰਦੀ ਆ। ਉੱਦਾਂ ਇੱਥੇ ਇੱਕ ਸਮਰਸੀਬਲ ਪੰਪ ਲੱਗਾ ਆ, ਲੇਕਿਨ ਇਹ ਬਹੁਤ ਛੋਟਾ ਜਿਹਾ ਆ, ਇਹਦੇ ਨਾਲ ਖੇਤੀ ਨਹੀਂ ਕੀਤੀ ਜਾ ਸਕਦੀ। ਪਾਣੀ ਨੂੰ ਮਤਲਬ ਟੈਂਕੀਆਂ 'ਚ ਸਟੋਰ ਕੀਤਾ ਜਾ ਸਕਦਾ। ਆਹ ਇੱਥੇ ਦੇ ਹੈਗੇ ਜੀ ਪੌਂਡ, ਆਹ ਇੱਥੇ ਦੇ ਪੌਂਡ ਆ ਜਿਨ੍ਹਾਂ ਦੇ ਵਿੱਚ ਬਰਸਾਤ ਦਾ ਪਾਣੀ ਜਿਹੜਾ ਆ ਉਹ ਇਕੱਠਾ ਹੁੰਦਾ।
ਉਧਰ ਜਾਣਾ ਉਧਰ
ਇਹਦੇ ਵਿੱਚੋਂ ਪਾਣੀ ਲੈ ਕੇ ਖੇਤੀ ਕੀਤੀ ਜਾਂਦੀ ਹੈ। ਆਹ ਵੇਖੋ।
ਹਾਂਜੀ, ਚੱਲ ਜੂਗਾ ਨਾ?
ਨਹੀਂ, ਦੁਬਾਰਾ ਚੜ੍ਹਨਾ ਨਹੀਂ ਤੇਰੇ ਕੋਲ, ਨਾ ਹੀ।
ਨੀਚੇ ਨਹੀਂ ਜਾਏਗਾ ਹੈ?
ਨਹੀਂ ਨਹੀਂ, ਐਵੇਂ ਫਸਾ ਨਾ ਬੈਠੀਏ। ਇਹ ਆ ਜੀ ਪੌਂਡ ਤੇ ਆ ਪਿੱਛੇ ਹੈਗਾ ਜੰਗਲ। ਜੰਗਲ ਇਹਦੇ ਵਿੱਚ ਪਾਣੀ ਸਟੋਰ ਹੁੰਦਾ, ਇਹਦੇ ਵਿੱਚੋਂ ਪਾਣੀ ਲੈ ਕੇ ਤਾਂ ਖੇਤੀ ਕੀਤੀ ਜਾਂਦੀ ਹੈ ਇੱਥੇ। ਫਾਰਮਿੰਗ। ਇਹ ਆ ਜੀ ਇੱਥੇ ਦੇ ਕ੍ਰਿਸਮਸ ਟਰੀ, ਕੈਨੇਡਾ ਦੀ ਸ਼ਾਨ।